ਜੀ ਸਾਰੇ ਠੀਕ ਠਾਕ ਹੋ? ਆਸ ਕਰਦਾ ਸਾਰੇ ਠੀਕ ਹੋਵੋਗੇ। ਸੋ ਅੱਜ ਦਾ ਬਲੌਗ ਸਟਾਰਟ ਕਰਨ ਲੱਗੇ ਹਾਂ ਜੀ। ਤਾਂ ਹੁਣ ਆਪਾਂ ਖਰੜ ਤੋਂ ਨਿਕਲ ਗਏ ਹਾਂ ਤੇ ਅੱਜ ਜਾਣਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਤੇ ਉੱਥੇ ਆਪਣੇ ਆਏ ਹੋਏ ਆ ਭਾਣਜੇ, ਉਹਨਾਂ ਨੂੰ ਛੱਡਣਾ ਅੱਜ ਮਹਿਤਾ ਚੌਂਕ ਤੇ ਦਮਦਮੀ ਟਕਸਾਲ 'ਚ। ਤਾਂ ਹੁਣ ਆਪਾਂ ਇੱਥੋਂ ਬਿਲਕੁਲ ਰੈਡੀ ਹੋ ਕੇ ਨਿਕਲ ਗਏ ਜੀ। ਚੱਲਦੇ ਹਾਂ ਆਪਾਂ ਉੱਥੋਂ ਖਰੜ ਤੋਂ ਫੜਦੇ ਹਾਂ ਬੱਸ, ਤਾਂ ਚੱਲਦੇ ਹਾਂ ਜੀ। ਲਓ ਜੀ, ਅੰਮ੍ਰਿਤਸਰ ਨੂੰ ਸਿੱਧੀ ਮਿਲ ਗਈ ਤੇ ਹੁਣ ਆਪਾਂ ਚੜ੍ਹਦੇ ਹਾਂ ਇਹਦੇ ਅੰਮ੍ਰਿਤਸਰ ਜੀ। ਲਓ ਜੀ, ਇੱਥੇ ਰੁਕੀ ਬੱਸ, ਇੱਥੇ ਚਾਹ ਚੂਹ ਪੀਂਦੇ ਹਾਂ ਤੇ ਟਾਈਮ ਨੂੰ ਪਹੁੰਚਣੀ ਹੈ 11 ਵਜੇ, 11, 11:15 ਪਹੁੰਚਣੀ ਹੈ। ਹੁਣ ਆਪਾਂ ਕਰਨ ਲੱਗੇ ਹਾਂ ਜੀ ਨਾਸ਼ਤਾ, ਤੇ ਨਾਸ਼ਤਾ ਕਰਕੇ ਫਿਰ ਆਪਾਂ ਅੱਗੇ ਨਿਕਲਦੇ ਹਾਂ। ਲਓ ਜੀ, ਇੱਥੇ ਪੈ ਗਈ ਰਾਤ। ਜਲੰਧਰੋਂ ਨਿਕਲੇ ਆ ਤੇ ਲੋਕਾਂ ਨੇ ਲਾਈਟਾਂ ਛੱਡ ਲਈਆਂ ਕਿਉਂਕਿ ਬੱਦਲਵਾਈ ਹੋ ਗਈ, ਮੀਂਹ ਪੈਣ ਵਾਲਾ ਹੋ ਗਿਆ। ਟਾਈਮ ਹੋ ਗਿਆ 9:25 ਤੇ ਅੰਮ੍ਰਿਤਸਰ ਸਾਹਿਬ ਪਹੁੰਚ ਜਾਣਾ ਆਪਾਂ 11 ਵਜੇ, 11, 10:45 ਅੰਮ੍ਰਿਤਸਰ ਸਾਹਿਬ ਪਹੁੰਚ ਜਾਣਾ। ਤੇ ਪੂਰਾ ਹਨੇਰਾ ਹੋ ਗਿਆ, ਬੱਦਲ ਬਣੇ ਹੋਏ ਆ ਪਰ ਮੀਂਹ ਨਹੀਂ ਹਲੇ ਆਇਆ। ਲਓ ਜੀ, ਮੀਂਹ ਪੈ ਰਿਹਾ ਪੂਰਾ ਜਲੰਧਰ। ਕਮਾਲ ਹੈ, ਬਹੁਤ ਜ਼ੋਰਦਾਰ ਬਰਸਾਤ।
ਦਰਬਾਰ ਸਾਹਿਬ।
ਜੀ ਆਪਾਂ ਈ ਰਿਕਸ਼ਾ ਲੈ ਲਿਆ, ਈ ਰਿਕਸ਼ਾ ਤੇ ਹੁਣ ਆਪਾਂ ਚੱਲੇ ਦਰਬਾਰ ਸਾਹਿਬ।
ਦਰਬਾਰ ਸਾਹਿਬ, ਦਰਬਾਰ ਸਾਹਿਬ, ਗੋਲਡਨ ਟੈਂਪਲ। ਬਾਜੀ ਟਾਈਮ ਨਾਲ।
ਲਓ ਜੀ, ਪਹੁੰਚ ਗਏ ਆਪਾਂ ਦਰਬਾਰ ਸਾਹਿਬ। ਤਾਂ ਹੁਣ ਆਪਾਂ ਮਿਲਣਾ ਜੀ ਉਹਨਾਂ ਨੂੰ, ਇੱਥੇ ਆਏ ਹੋਏ ਆ ਬਾਬੂ ਹੋਣੀ, ਤਾਂ ਉਹਨਾਂ ਨੂੰ ਫੋਨ ਕਰਦਾ ਮੈਂ, ਦੇਖਦੇ ਹਾਂ ਕਿੱਥੇ ਆ ਕਿੱਥੇ ਨਹੀਂ, ਫਿਰ ਆਪਾਂ ਮਿਲਦੇ ਹਾਂ ਜੀ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਕੋਟਾਨ ਕੋਟ ਸ਼ੁਕਰ ਕਿ ਪਵਿੱਤਰ ਸਥਾਨਾਂ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਤੇ ਇਹ ਸਾਹਮਣੇ ਹੈਗਾ ਜਲਿਆਂਵਾਲਾ ਬਾਗ। ਜਲਿਆਂਵਾਲੇ ਬਾਗ ਤੋਂ ਇਹ ਟਰਨ ਲੈਂਦੇ ਇੱਥੋਂ, ਤਾਂ ਸਾਹਮਣੇ ਫਿਰ ਸ੍ਰੀ ਦਰਬਾਰ ਸਾਹਿਬ ਦਰਸ਼ਨ ਹੁੰਦੇ ਆ। ਇਹ ਹੈਗਾ ਜਲਿਆਂਵਾਲਾ ਬਾਗ ਤੇ ਸਾਹਮਣੇ ਡਿਉਢੀ ਆ ਗਈ ਜੀ। ਸੰਗਤਾਂ ਦਾ ਇਕੱਠ। ਲਓ ਜੀ, ਇੱਥੋਂ ਹੁੰਦੇ ਦਰਸ਼ਨ। ਸਾਹਮਣੇ ਹੈਗੀ ਡਿਉਢੀ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਹਾਂਜੀ, ਆਪਾਂ ਆ ਗਏ ਫੁਹਾਰਿਆਂ ਕੋਲੇ, ਸਾਹਮਣੇ ਫੁਹਾਰੇ ਆ ਤੇ ਇੱਧਰ ਹੈਗਾ ਜੋੜਾ ਘਰ। ਤਾਂ ਆਪਾਂ ਹੁਣ ਜੋੜਾ ਘਰ 'ਚ ਜੋੜਾ ਜਮ੍ਹਾਂ ਕਰਵਾਵਾਂਗੇ ਤੇ ਨਾਲ ਹੀ ਆਪਾਂ ਉੱਥੇ ਕਿੱਟ ਜਮ੍ਹਾਂ ਕਰਵਾਵਾਂਗੇ। ਸਾਹਮਣੇ ਜੋੜਾ ਘਰ ਹੈ, ਫਿਰ ਆਪਾਂ ਇੱਧਰ ਦੀ ਕਰਾਂਗੇ ਦਰਸ਼ਨ ਦੀਦਾਰ। ਲਓ ਜੀ, ਜੋੜਾ ਜਮ੍ਹਾਂ ਕਰਵਾਤਾ ਤੇ ਹੁਣ ਆਪਾਂ ਚੱਲੇ ਹਾਂ ਅੰਦਰ ਜੀ। ਸਾਹਮਣੇ ਸ਼ਹੀਦੀ ਯਾਦਗਾਰ ਜਿਹੜੀ ਬਾਬਾ ਹਰਨਾਮ ਸਿੰਘ ਜੀ ਨੇ ਬਣਵਾਈ ਆ। ਸਾਹਮਣੇ ਅਕਾਲ ਤਖਤ ਸਾਹਿਬ।
ਰਾਤ ਦੇ ਹੰਗਾਏ ਸਿੰਘ।
ਹਾਂ, ਸ਼ਹਿਰ ਦੇ ਲਾਗੇ ਫੈਕਟਰੀ।
ਲਓ ਜੀ, ਆਪਾਂ ਅੰਦਰ ਆ ਗਏ ਹਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਦੀਵਾਨ ਹਾਲ ਹੈ ਤੇ ਸਾਰਾ ਕੁਝ ਚੇਂਜ ਹੋ ਗਿਆ, ਬੜੇ ਸਾਲਾਂ ਬਾਅਦ ਆਉਣ ਦਾ ਮੌਕਾ ਮਿਲਿਆ। ਤੇ ਇਹ ਆਪਣੀਆਂ ਪੁਰਾਣੀਆਂ ਬੱਸਾਂ 47, ਵੱਡਾ ਦੀਵਾਨ ਹਾਲ। ਹਾਂਜੀ, ਉਹ ਖੜੀ ਬਾਬਾ ਜੀ ਦੀ ਮਰਸਡੀ। ਵਾਹ ਜੀ ਵਾਹ, ਇੱਥੇ ਹੁੰਦਾ ਜੀ ਵੱਡਾ ਸਮਾਗਮ। ਪਾਲਕੀ ਸਾਹਿਬ, ਬਾਬਾ ਜੀ ਦੀ ਕੋਠੀ ਇੱਧਰ। ਸੋ ਬਣੇ ਰਹੋ ਬਲੌਗ ਦੇ ਐਂਡ ਤੱਕ, ਅੱਗੇ ਦੀ ਅਪਡੇਟ ਦੇਣੇ ਤੁਹਾਨੂੰ। ਲਓ ਜੀ, ਪਈ ਹੈ ਚੌਬਰ। ਮਹਾਰਾਜ ਦਾ ਪਵਿੱਤਰ ਸਥਾਨ। ਆਪਾਂ ਖੜੇ ਹਾਂ ਜੀ ਅੰਮ੍ਰਿਤਸਰ ਬਿਲਡਿੰਗ ਦੇ ਵਿੱਚ ਤੇ ਬੜੇ ਸਮੇਂ ਬਾਅਦ ਆਏ ਹਾਂ। ਲਓ ਜੀ, ਆਪਾਂ ਹੁਣ ਇਸ਼ਨਾਨ ਇਸ਼ਨੂਨ ਕਰਕੇ ਤੇ ਹੁਣ ਆਪਾਂ ਆਏ ਹਾਂ ਇੱਥੇ ਛਕਣ ਛਕਾਉਣ ਸਾਡੇ ਨਾਲ ਮਨਜੀਤ ਸਿੰਘ ਜੀ। ਤੇ ਮਸਤਾਨੇ ਪਹਿਰੇ 'ਚ ਹੀ ਆ ਗਏ।
ਚੱਲ ਪਈ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਹੈਗਾ ਜੀ ਸਾਡਾ ਦੂਜਾ ਦਿਨ ਤੇ ਥੋੜ੍ਹਾ ਲੇਟ ਉੱਠਿਆ, ਸਿਹਤ ਠੀਕ ਨਹੀਂ ਸੀਗੀ। ਤੇ ਇੱਧਰ ਆਪਣੇ ਸਿੰਘ ਹੋ ਗਏ ਰੈਡੀ।
ਖਾਲਸਾ ਵਾਹਿਗੁਰੂ।
ਤੇ ਇਸ਼ਨਾਨ ਕਰਕੇ ਆਏ ਹੁਣੇ, ਹੁਣ ਆਪਾਂ ਚੱਲਣਾ ਬਾਹਰ ਦਰਬਾਰ ਸਾਹਿਬ ਦਰਸ਼ਨ ਕਰਨੇ ਆ। ਤੇ ਫਿਰ ਗੱਲ ਕਰਕੇ ਇੱਥੇ ਸਿੰਘਾਂ ਨਾਲ ਤੇ ਫਿਰ ਆਪਾਂ ਇੱਥੋਂ ਲੈਂਦੇ ਹਾਂ ਰਵਾਨਗੀ। ਤੇ ਬਣੇ ਰਹੋ ਬਲੌਗ ਦੇ ਨਾਲ ਸਾਡੇ। ਠੀਕ ਹੈ, ਇੱਥੋਂ ਵੱਲ ਕੱਢਣਾ ਪਊਗਾ ਸ਼ਾਇਦ। ਕਿਉਂ ਲੱਗ ਗਿਆ ਜੀ? ਪੱਕੀ ਗੱਲ ਹੈ। ਲਓ ਜੀ, ਇਸ ਸਥਾਨ ਤੇ ਸਿੰਘਾਂ ਨੂੰ ਛੱਡਣਾ ਹੈ। ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ 'ਚ।
ਟੀਮ ਦਾ ਵੀ ਆ ਤੇ ਦੂਜੇ ਦਾ ਇੱਕ ਉਹਦੀ ਬੜੀ ਸੁਣਦਾ ਹੈ ਯਾਰ, ਉਹਦਾ ਕੀ ਨਾਂ ਆ, ਓਸ਼ੋ।
ਉਹਨੂੰ ਸਮਝ ਲੱਗ ਗਈ ਮਸਕੀਨ ਉਹਦਾ ਓਸ਼ੂ। ਗੰਜਾ ਜਿਹਾ ਓਸ਼ੂ ਹੀ ਓਸ਼ੋ।
ਉਹ ਇੱਕ ਹੀ ਆ ਨਾ, ਮਸਕੀਨ ਸੇਮ ਹੀ ਆ।
ਬਸ ਲੋੜ ਹੀ ਨਹੀਂ।
ਮਤਲਬ ਸਾਰੇ ਜੇ ਅੰਮ੍ਰਿਤਧਾਰੀ ਬਣਾਉਣਗੇ ਤੇ ਫੇਰ ਅਸੀਂ ਆ ਸਕਦੇ ਹਾਂ, ਕਿਉਂਕਿ ਨਹੀਂ ਤਾਂ ਦੂਜੇ ਸਿੰਘਾਂ ਨੂੰ ਘਲਾ।
ਲਓ ਜੀ, ਪੁਰਾਣੇ ਸਿੰਘ ਮਿਲੇ ਭਾਈ ਕਸ਼ਮੀਰ ਸਿੰਘ ਜੀ, ਉਧਰ ਸਿੰਘ ਨਵੇਂ ਆ। ਇੱਧਰ ਗਿਆਨੀ ਦੇਗੀਆ ਸਿੰਘ ਜੀ, ਗੌਰਵ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ, ਹਜ਼ੂਰੀ ਰਾਗੀ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼।
ਠੀਕ ਠੀਕ, ਉੱਥੋਂ ਨਾ
ਆਪਾਂ ਬੈਠੇ ਆ ਜਨਰੇਟਰ ਵਾਲੇ ਕਮਰੇ 'ਚ, ਆਪਣੇ ਸਿੰਘ ਬੈਠੇ ਜੀ।
ਕੋਈ ਨਹੀਂ, ਕਰਵਾ ਦਾਂਗੇ ਜੀ, ਪੰਜ ਸਿੰਘ ਘਲਾ ਦਾਂਗੇ ਕਿ ਤਿੰਨ।
ਸਿੰਘਾਂ ਦਾ ਪ੍ਰਸ਼ਾਦਾ ਹੋ ਰਿਹਾ ਸਾਰੇ ਸਿੰਘਾਂ ਦਾ। ਲਓ ਜੀ, ਅੱਜ ਐਤਵਾਰ ਸਿੰਘ ਇਸ਼ਨਾਨ ਕਰ ਰਹੇ ਆ। ਲਓ ਜੀ, ਮਹਿਤੇ ਛੱਡ ਕੇ ਆਪਾਂ ਆ ਗਏ ਹਾਂ ਸਿੰਘਾਂ ਨੂੰ। ਤਾਂ ਹੁਣ ਆਪਾਂ ਜਾਣਾ ਸ਼ਾਹਕੋਟ। ਸ਼ਾਹਕੋਟ ਗੁਰਵਿੰਦਰ ਭਾਜੀ ਦਾ ਪਰਿਵਾਰ ਰਹਿੰਦਾ ਉੱਥੇ ਤੇ ਗੁਰਵਿੰਦਰ ਭਾਜੀ ਦੇ ਬ੍ਰਦਰ ਆਉਣਗੇ ਸ਼ਾਹਕੋਟ ਆਪਾਂ ਨੂੰ ਫੜਾਉਣ ਪਾਸਪੋਰਟ। ਤਾਂ ਉਹ ਪਾਸਪੋਰਟ ਫੜ ਕੇ ਫਿਰ ਪੁੱਠਾ ਜਲੰਧਰ ਤੇ ਜਲੰਧਰ ਤੋਂ ਪੁੱਠਾ ਚੰਡੀਗੜ੍ਹ। ਅੱਜ ਦਾ ਆਪਣਾ ਸਫ਼ਰ ਰਹੂਗਾ। ਮਹਿਤੇ ਉਹਨਾਂ ਨੂੰ ਛੱਡਿਆ ਹੁੰਦਾ ਭਾਣਜਿਆਂ ਨੂੰ ਤੇ ਉਹਨਾਂ ਨੂੰ ਛੱਡ ਕੇ ਆ ਗਏ ਆ। ਹੁਣ ਆਪਾਂ ਜਾਣਾਗਾ ਸ਼ਾਹਕੋਟ, ਸ਼ਾਹਕੋਟ ਤੋਂ ਪਾਸਪੋਰਟ ਫੜ ਕੇ ਚੰਡੀਗੜ੍ਹ। ਸ਼ਾਹਕੋਟ ਪਹੁੰਚ ਗਏ ਆ, ਪਰ ਭਾਜੀ ਪਤਾ ਨਹੀਂ ਕਿਹੜੇ ਪਾਸੇ ਖੜੇ ਆ। ਦੇਖਦੇ ਆ ਕਿੱਥੇ ਖੜੇ ਆ। ਸ਼ਾਹਕੋਟ ਉਤਰ ਗਏ ਹੁਣ ਆਪਾਂ, ਮਿਲਦੇ ਆ ਭਾਜੀ ਨੂੰ। ਲਓ ਜੀ, ਥਾਣਾ ਸ਼ਾਹਕੋਟ ਪਹੁੰਚ ਗਏ ਤੇ ਇਧਰੋਂ ਸ਼ਾਇਦ ਭਾਜੀ ਆਉਣਗੇ। ਫਿਰ ਆਪਾਂ ਪਾਸਪੋਰਟ ਫੜਦੇ ਹਾਂ ਵਾਪਸ। ਇੱਥੋਂ ਹੀ ਟ੍ਰੇਨ ਜਲੰਧਰ ਦੀ, ਇੱਥੋਂ ਹੀ ਬੱਸ ਜਲੰਧਰ ਦੀ ਫੜਦੇ ਹਾਂ। ਆ ਗਏ ਭਾਜੀ। ਲਓ ਜੀ, ਜਲੰਧਰ ਨੂੰ ਪੁੱਠੀ ਬੱਸ ਆ ਗਈ ਤੇ ਭਾਜੀ ਹੁਣੀ ਚੱਲੇ ਆ ਵਾਪਸ। ਪਾਸਪੋਰਟ ਲਿਆ ਫੜ ਆਪਾਂ ਤੇ ਆਪਾਂ ਹੁਣ ਇੱਧਰ ਜਲੰਧਰ ਬਹਿਣ ਲੱਗੇ ਆ।
ਜੀ ਆਪਾਂ ਪਹੁੰਚ ਗਏ ਜੀ ਚੰਡੀਗੜ੍ਹ। ਕਮਰੇ 'ਚ ਖਲਾਰਾ ਖਲੂਰਾ ਪੂਰਾ ਪਿਆ ਤੇ ਹੁਣ ਆਪਾਂ ਰੋਟੀ ਖਾਣ ਲੱਗੇ ਹਾਂ ਤੇ ਉਸ ਤੋਂ ਬਾਅਦ ਬੁਖਾਰ ਬਹੁਤ ਹੈ ਤੇਜ਼ ਹੈ ਤੇ ਗੋਲੀ ਲੈਂਦੇ ਹਾਂ ਤੇ ਇੱਥੇ ਹੀ ਕਰਦੇ ਹਾਂ ਬਲੌਗ the and ਜੀ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਉੱਥੇ ਹੋਣਾ ਇੱਕ ਵਾਰੀ ਮੈਂ।
ਇੱਕ ਵਾਰੀ।